ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਜੀ, ਔਰ ਅਗਲੇ 72 ਘੰਟਿਆਂ ਦੀ ਆਪਾਂ ਨੂੰ ਮੌਸਮ ਅਪਡੇਟ ਤੁਹਾਨੂੰ ਦੇਣੀ ਆ, ਯਾਨੀ ਕਿ ਆਉਂਦੇ 3-4 ਦਿਨਾਂ ਦੇ ਦਰਮਿਆਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਦੇਖ ਸਕਦੇ ਹਾਂ ਜੀ, ਪੰਜਾਬ ਦੇ ਵਿੱਚ ਬੱਦਲਵਾਈ ਦੇ ਨਾਲ ਕਿਤੇ ਨਾ ਕਿਤੇ ਮੀਂਹ ਜਿਹੜੇ ਆ ਪਹੁੰਚ ਕਰ ਚੁੱਕੇ ਨੇ। ਅੱਜ 21 ਜੁਲਾਈ ਦਾ ਦਿਨ ਹੈ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਜਾਂ ਖਾਸ ਕਰ ਜੇਕਰ ਗੱਲ ਕਰਦੇ ਹਾਂ ਤੇ ਮਾਝੇ ਦੇ ਕੁਛ ਖੇਤਰ, ਦੁਆਬਾ, ਪੁਆਧ, ਔਰ ਜੇਕਰ ਆਪਾਂ ਜ਼ਿਲ੍ਹਾਵਾਰ ਤੁਹਾਨੂੰ ਦੱਸੀਏ ਜੀ, ਪਠਾਨਕੋਟ ਜ਼ਿਲ੍ਹਾ ਹੋ ਗਿਆ, ਗੁਰਦਾਸਪੁਰ ਹੋ ਗਿਆ, ਸ੍ਰੀ ਅੰਮ੍ਰਿਤਸਰ ਸਾਹਿਬ, ਇੱਧਰ ਆ ਜੀ ਆਪਾਂ ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਪਹੁੰਚ ਚੁੱਕੀ ਹੈ। ਪਹਾੜਾਂ ਤੋਂ ਥੱਲੇ ਨੂੰ ਜਿਹੜਾ ਸਿਸਟਮ ਖਿਸਕ ਰਿਹਾ ਅਤੇ ਇਹਦੇ ਨਾਲ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ, ਕਿਤੇ ਨਾ ਕਿਤੇ ਹਲਕੇ ਦਰਮਿਆਨੇ ਪਹੁੰਚਣਗੇ, ਕੁਝ ਥਾਵਾਂ 'ਤੇ ਤਗੜੇ ਮੀਂਹਾਂ ਦੀ ਝੱਟ ਵੀ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਹੈ, ਲੱਗ ਸਕਦੀ ਹੈ। ਸੋ ਆਉਂਦੇ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕੀਤੇ ਹੋਏ ਨੇ। 21 ਤੋਂ 24 ਦੇ ਦਰਮਿਆਨ ਜਿਹੜਾ ਇਹ ਸਪੈਲ ਲੱਗਣਾ ਮੀਂਹਾਂ ਦਾ, ਇਹ ਬਹੁਤੇ ਖੇਤਰਾਂ ਨੂੰ ਕਵਰ ਕਰੇਗਾ। ਮੌਨਸੂਨ ਦੀ ਪੂਰੀ ਜਿਹੜੀ ਇਹਨਾਂ ਦਾ ਖੇਤਰਾਂ ਦੇ ਵਿੱਚ ਜਿਹੜੀ ਕਵਰ ਮੌਨਸੂਨ ਕਰੇਗੀ ਭਾਰੀ ਮੀਂਹਾਂ ਦੇ ਨਾਲ। ਸੋ ਅੱਜ ਤੋਂ ਮੀਂਹਾਂ ਦੀ ਸ਼ੁਰੂਆਤ ਜਿਹੜੀ ਆ ਹੋਣ ਜਾ ਰਹੀ ਹੈ ਜੀ। ਕੁਝ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਵੀ ਰਹੇ ਨੇ, ਭਾਵੇਂ ਉਹ ਚੰਡੀਗੜ੍ਹ, ਮੋਹਾਲੀ ਹੋਵੇ ਅਤੇ ਨਾਲ ਲੱਗਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਛਰਾਟੇ ਲੱਗ ਰਹੇ ਨੇ। ਅਤੇ ਗਰਮੀ ਤੋਂ ਰਾਹਤ ਪਲੱਸ ਚੜ੍ਹਦੇ ਟੈਂਪਰੇਚਰ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ। ਅਤੇ ਅੱਜ ਦੇ ਲਈ, ਕੱਲ੍ਹ ਦੇ ਲਈ ਹੈਵੀ ਰੇਨ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। 21 ਜੁਲਾਈ ਦੀ ਇਹ ਅਪਡੇਟ ਹੈ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈ। 21 ਤੇ 22 ਤਰੀਕ ਦੇ ਲਈ ਭਾਰੀ ਮੀਂਹ ਦੇ ਅਲਰਟ ਜਿਹੜੇ ਆ ਜਾਰੀ ਕਰਤੇ ਨੇ। ਅਤੇ ਜਿਵੇਂ ਕਿ ਤੁਹਾਨੂੰ ਅਸੀਂ ਸੈਟਲਾਈਟ ਦੇ ਵਿੱਚ ਦਿਖਾਇਆ ਕਿ ਭਾਰੀ ਮੀਂਹ ਅੱਜ ਦਰਜ ਹੋਣਗੇ, ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ, ਤਗੜਾ ਬੱਦਲ ਕੂਚ ਕਰ ਰਿਹਾ ਪਹਾੜਾਂ ਤੋਂ ਥੱਲੇ ਹੇਠਾਂ ਨੂੰ ਲਹਿੰਦੇ ਵੱਲ ਨੂੰ। ਉਸ ਤੋਂ ਇਲਾਵਾ 23 ਤਰੀਕ ਛੱਡ ਕੇ 24 ਨੂੰ ਫੇਰ ਅਲਰਟ ਹੈ ਜੀ। 24 ਤਰੀਕ ਨੂੰ ਮੁੜ ਤੋਂ ਮੀਂਹਾਂ ਦੇ ਸਪੈਲ ਜਿਹੜੇ ਆ ਵੇਖਣ ਨੂੰ ਮਿਲ ਸਕਦੇ ਨੇ। ਸੋ ਕੁੱਲ ਮਿਲਾ ਕੇ ਜੀ ਆਉਂਦੇ 3-4 ਦਿਨ ਜਿਹੜੇ ਹੋਣਗੇ ਮੀਂਹਾਂ ਵਾਲੇ ਹੋਣਗੇ, ਅਤੇ ਰਾਹਤ ਗਰਮੀ ਤੋਂ ਅਤੇ ਹੁੰਮਸ ਤੋਂ, ਜਿਹੜੀ ਹੁੰਮਸ ਬਣੀ ਹੋਈ ਸੀ ਪਿਛਲੇ 48 ਘੰਟਿਆਂ ਦੇ ਵਿੱਚ, ਉਹ ਹੁੰਮਸ ਤੋਂ ਵੀ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ। ਧੰਨਵਾਦ ਜੀ।